ਫਿਰੋਜ਼ਪੁਰ ਪੁਲੀਸ ਅਤੇ ਸੀ ਆਈ ਏ ਸਟਾਫ ਫਿਰੋਜ਼ਪੁਰ ਨੂੰ ਸਾਂਝੇ ਤੌਰ ਤੇ ਚੈਕਿੰਗ ਦੌਰਾਨ ਵੱਡੀ ਸਫਲਤਾ ਮਿਲੀ ਹੈ। ਮੁਖਬਰ ਵੱਲੋਂ ਇਤਲਾਹ ਮਿਲਣ ਤੇ ਲਗਾਏ ਨਾਕੇ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਹੈ। ਐਸਪੀਡੀ ਰਣਧੀਰ ਕੁਮਾਰ ਵੱਲੋਂ ਦੱਸਿਆ ਗਿਆ ਕਿ ਦੋਨੋਂ ਨਸ਼ਾ ਤਸਕਰ ਫਿਰੋਜ਼ਪੁਰ ਦੇ ਸਰਹੱਦੀ ਇਲਾਕਿਆਂ ਵਿੱਚ ਗੱਟੀ ਰਾਜੋਕੇ ਦੇ ਰਹਿਣ ਵਾਲੇ ਨੇ। ਇਹਨਾਂ ਕੋਲੋਂ 500 ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਮੌਕੇ ਤੇ ਬਰਾਮਦ ਕੀਤਾ ਹੈ। ਦੋਨਾਂ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ। ਫਿਰੋਜ਼ਪੁਰ ਤੋਂ ਤੀਰਥ ਸਿੰਘ ਸਨੇਰ ਦੀ ਰਿਪੋਰਟ।
ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਜਿਹੜੇ ਨਸ਼ੇ ਦੇ ਖਿਲਾਫ ਜਿਹੜੀ ਲੜਾਈ, ਜਿਹੜੀ ਜੰਗ ਚੱਲ ਰਹੀ ਹੈ, ਉਸ ਵਿੱਚ ਸਾਡੀ ਜਿਹੜੀ ਟੀਮਾਂ ਹੈਗੀਆਂ ਅੱਡ ਅੱਡ ਫਿਰੋਜ਼ਪੁਰ ਜ਼ਿਲ੍ਹੇ ਦੇ ਅੱਡ ਅੱਡ ਥਾਵਾਂ 'ਚ ਨਾਕਾ ਲਾਉਣ ਦੀ, ਤੇ ਇੱਕ ਮੁਖਬਿਰ ਖਾਸ ਵੱਲੋਂ ਜਿਹੜੀ ਸੂਚਨਾ ਮਿਲੀ ਸੀ, ਉਸ ਮੁਤਾਬਿਕ ਇੱਕ ਨਾਕਾ ਲਾਇਆ ਸੀ ਤੇ ਡੀਐਸਪੀ ਡੀ ਵਰਿੰਦਰ ਖੋਸਾ ਜੀ, ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਦੇ ਟੀਮ ਨੂੰ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ, ਜਦ 500 ਗ੍ਰਾਮ ਚਿੱਟੇ ਦੀ ਜਿਹੜੀ ਕਮਰਸ਼ੀਅਲ ਕੁਆਂਟੀਟੀ ਆਫ ਹੈਰੋਇਨ ਹੈ, ਉਹਦੀ ਰਿਕਵਰੀ ਹੋਈ। ਨਾਲ ਇੱਕ ਮੋਟਰਸਾਈਕਲ ਵੀ ਫੜਿਆ ਗਿਆ। ਦੋ ਜਿਹੜੇ ਦੋਸ਼ੀ ਹੈ, ਆਰੋਪੀ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦਾ ਜਿਹੜਾ ਨਾਮ ਹੈਗਾ ਹਰਪ੍ਰੀਤ ਉਰਫ ਕਾਲੂ, ਜਿਹੜਾ ਰਹਿਣ ਵਾਲਾ ਪਿੰਡ ਗੱਟੀ ਰਾਜੋਕੇ ਕਾ ਹੈ, ਤੇ ਉਹ ਤੋਂ ਬਾਅਦ ਜਿਹੜਾ ਰਣਜੀਤ ਸਿੰਘ ਉਰਫ ਗੱਗੀ, ਪੁੱਤਰ ਗੁਰਦੀਪ ਸਿੰਘ, ਆ ਵੀ ਗੱਟੀ ਰਾਜੋਕੇ ਰਹਿਣ ਵਾਲਾ ਹੈ। ਜਿੰਨਾ ਹਜੇ ਅਸੀਂ ਪੜਤਾਲ ਰਿਕਾਰਡ ਕੀਤੀ ਹੈ, ਉਹਦੇ ਮੁਤਾਬਿਕ ਜਿਹੜਾ ਗੱਗੀ ਹੈ, ਗੱਗੀ ਉਰਫ ਰਣਜੀਤ ਪੁੱਤਰ ਗੁਰਦੀਪ, ਇਸ ਤੇ ਪਹਿਲਾਂ ਵੀ ਇੱਕ ਥਾਣਾ ਅਮੀਰ ਖਾਸ ਫਾਜ਼ਿਲਕਾ ਵਿੱਚ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦਾ ਪਰਚਾ ਹੈਗਾ, ਰਿਪੀਟ ਆਫੈਂਡਰ ਹੈ, ਤੇ ਇਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਪੁਲਿਸ ਰਿਮਾਂਡ ਇਹਨਾਂ ਦਾ ਲਿੱਤਾ ਗਿਆ ਤੇ ਤਫਤੀਸ਼ ਹੁਣ ਚੱਲ ਰਹੀ ਹੈ ਕਿ ਇਹ ਕਿੱਥੋਂ, ਕਿਵੇਂ ਜਿਹੜਾ ਹੈਗਾ, ਜਿਹੜਾ ਨਸ਼ਾ ਹੈ ਉਹ ਮੰਗਵਾਉਂਦੇ ਸੀ ਤੇ ਅੱਗੇ ਦਾ ਇਹਨਾਂ ਦਾ ਪਲਾਨ ਕੀ ਸੀ, ਕਿਹਨੂੰ ਵੇਚਣਾ ਚਾਹੁੰਦੇ ਸੀ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸ ਦੇਵਾਂ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈਗੇ, ਉਸ ਮੁਤਾਬਿਕ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਇਆ ਗਿਆ। ਉਹਨੂੰ ਐਸਆਈ ਜੋਤੀ ਜੀ ਲੀਡ ਕਰਦੀ ਹੈ ਤੇ ਸੀਆਈਏ ਦੀ ਟੀਮ ਤੇ ਜੋਤੀ ਜੀ ਦੀ ਟੀਮ ਮਿਲ ਕੇ ਜਿਹੜੇ ਇਹ ਦੋਸ਼ੀ ਆਰੋਪੀ ਨੇ, ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ, ਸੰਪਤੀ ਜੇ ਇਹਨੇ ਨਸ਼ਾ ਵੇਚ ਕੇ ਬਣਾਈ ਹੈ, ਉਹਨੂੰ ਵੀ ਵੈਰੀਫਾਈ ਕਰਨਗੇ ਤੇ ਜਿਹੜਾ ਉਹ ਤੋਂ ਬਾਅਦ ਉਹ ਪ੍ਰਾਪਰਟੀਆਂ ਵੀ ਜਿਹੜੀ ਹੈਗੀ ਅਟੈਚ ਕਰਾਈ ਜਾਏਗੀ।
ਸਰ, ਇਹ ਕਿੱਥੋਂ ਆਈ ਸੀ ਹੈਰੋਇਨ? ਇਹ ਡਰੋਨ ਦੇ ਜ਼ਰੀਏ ਆਈ ਹੈ, ਕਿੱਦਾਂ ਆਈ?
ਆ ਤਾਂ ਦੇਖੋ, ਇਹ ਤਫਤੀਸ਼ ਦਾ ਵਿਸ਼ਾ ਹੈ, ਬਟ ਮੁੱਢਲੀ ਜਿਹੜੀ ਤਫਤੀਸ਼ ਹੈ ਉਸ ਮੁਤਾਬਿਕ ਤੋਂ ਆਹੇ ਲੱਗ ਰਿਹਾ ਜੀ।
ਸਰ, ਕਿੰਨੇ